What is communism? ਕੀ ਹੁੰਦਾ ਹੈ ਕਮਿਊਨਿਜ਼ਮ? ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਆਪਾਂ ਕਈ ਵਾਰ ਇਸ ਵਰਡ ਬਾਰੇ ਸੁਣਿਆ, ਪਰ ਆਪਣੇ ਵਿੱਚ ਬਹੁਤਿਆਂ ਨੂੰ ਇਸ ਵਰਡ ਦਾ ਮਤਲਬ ਨਹੀਂ ਪਤਾ। ਜੇ ਇੱਕ ਲਾਈਨ 'ਚ ਦੱਸਣਾ ਹੋਵੇ ਤਾਂ ਕਮਿਊਨਿਜ਼ਮ ਦਾ ਮਤਲਬ ਹੁੰਦਾ ਹੈ from each according to his ability to each according to his needs। ਮਤਲਬ ਕਿ ਇੱਕ ਐਦਾਂ ਦਾ ਸਮਾਜ ਜਿੱਥੇ ਹਰ ਕੋਈ ਆਪਣੀ ਐਬਿਲਿਟੀ ਦੇ ਯੋਗ ਹੀ ਕੰਮ ਕਰਦਾ ਹੋਵੇ ਤੇ ਸੁਸਾਇਟੀ ਵਿੱਚ ਆਪਣਾ ਕੰਟਰੀਬਿਊਸ਼ਨ ਕਰਦਾ ਹੋਵੇ। ਜਦੋਂ ਵੀ ਆਪਾਂ ਕਮਿਊਨਿਜ਼ਮ ਵਰਡ ਸੁਣਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਕਾਰਲ ਮਾਰਕਸ, ਸੋਵੀਅਤ ਯੂਨੀਅਨ ਤੇ china ਵਰਗੀ ਕੰਟਰੀਆਂ ਆਉਂਦੀਆਂ ਆ। ਕਾਰਲ ਮਾਰਕਸ ਉਹ ਬੰਦਾ ਸੀ ਜਿਹਨੇ ਕਮਿਊਨਿਜ਼ਮ ਦੇ ਕਨਸੈਪਟ ਦੀ ਸ਼ੁਰੂਆਤ ਕੀਤੀ ਸੀ। ਉਹਨੂੰ ਫਾਦਰ ਆਫ ਕਮਿਊਨਿਜ਼ਮ ਵੀ ਕਿਹਾ ਜਾਂਦਾ ਆ। ਉਹ ਇੱਕ ਜਰਮਨ ਫਿਲਾਸਫਰ ਸੀ ਤੇ ਉਹਨੇ ਆਪਣੀ ਕਿਤਾਬ ਦਾ communist ਮੈਨੀਫੈਸਟੋ ਵਿੱਚ ਇਹਦੇ ਬਾਰੇ ਬਹੁਤ ਡੀਟੇਲ ਵਿੱਚ ਗੱਲ ਕੀਤੀ ਆ। ਉਹ ਇੱਕ ਐਦਾਂ ਦਾ ਸਮਾਜ ਬਣਾਉਣਾ ਚਾਹੁੰਦਾ ਸੀ ਜਿੱਥੇ ਅਮੀਰ ਗਰੀਬ ਦਾ ਕੋਈ ਫਰਕ ਨਾ ਹੋਵੇ ਤੇ ਜਿੱਥੇ ਸਾਰੇ ਖੇਤ, ਫੈਕਟਰੀਜ਼ ਸਭ ਦੀ ਓਨਰਸ਼ਿਪ ਲੇਬਰ ਵੱਲੋਂ ਓਨ ਕੀਤੀ ਜਾਂਦੀ ਹੋਵੇ, ਨਾ ਕਿ ਕਿਸੇ ਇੱਕ ਅਮੀਰ ਬੰਦੇ ਵੱਲੋਂ। ਤੁਸੀਂ ਸੋਚਦੇ ਹੋ ਨਾ ਕਿ ਇਹ ਗੱਲਾਂ ਆਈਡੀਓਲੋਜੀ ਕੀ ਸੁਣਨ ਨੂੰ ਤਾਂ ਬਹੁਤ ਚੰਗੀਆਂ ਲੱਗਦੀਆਂ ਨੇ, ਪਰ ਕੀ ਇਹ ਪ੍ਰੈਕਟੀਕਲੀ ਕਿੱਦਾਂ ਪੋਸੀਬਲ ਆ? ਕਿਉਂਕਿ ਕਾਰਲ ਮਾਰਕਸ ਤਾਂ ਇੱਕ ਫਿਲਾਸਫਰ ਸੀ, ਉਹਨੇ ਪ੍ਰੈਕਟੀਕਲੀ ਇਹ ਚੀਜ਼ਾਂ ਹੁੰਦੀਆਂ ਹੋਈਆਂ ਨਹੀਂ ਦੇਖੀਆਂ। ਪ੍ਰੈਕਟੀਕਲੀ ਅਸਲ ਵਿੱਚ ਕਮਿਊਨਿਜ਼ਮ ਦੇਖਿਆ ਜਾਂਦਾ 1917 ਵਿੱਚ ਰਸ਼ੀਅਨ ਰੈਵੋਲੂਸ਼ਨ ਤੋਂ ਬਾਅਦ, ਜਿੱਥੇ ਰਸ਼ੀਅਨ communist ਵਰਕਰ ਇਕੱਠੇ ਹੋ ਕੇ ਆਪਣੇ ਮੋਨਾਰਕ ਜ਼ਾਰ ਨਿਕੋਲਸ ਨੂੰ ਓਵਰਥਰੋ ਕਰ ਦਿੰਦੇ ਆ ਤੇ ਉਹਨਾਂ ਦਾ ਲੀਡਰ ਲੈਨਿਨ ਨੇ ਪਹਿਲੀ ਵਾਰ ਕਮਿਊਨਿਜ਼ਮ ਨੂੰ ਵੱਡੇ ਸਕੇਲ ਤੇ ਇੰਪਲੀਮੈਂਟ ਕੀਤਾ। ਪਰ ਸਾਰੀਆਂ ਹੀ ਕੰਟਰੀਆਂ ਜਿਨ੍ਹਾਂ ਨੇ ਵੀ ਕਮਿਊਨਿਜ਼ਮ ਨੂੰ ਅਪਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਵਿੱਚ ਇੱਕ ਚੀਜ਼ ਬਹੁਤ ਕਾਮਨ ਹੁੰਦੀ ਹੈ ਕਿ ਇਹ ਸਾਰੀਆਂ ਹੀ ਕੰਟਰੀਆਂ ਡਿਕਟੇਟਰਸ਼ਿਪ ਬਣ ਕੇ ਰਹਿ ਜਾਂਦੀਆਂ।